ਇੱਕ ਦਿਨ ਕੱਪੜੇ ਪ੍ਰੈਸ ਕਰਾਉਣ ਲਈ ਰਾਜੂ ਦੁਕਾਨ ਤੇ ਜਾਂਦਾ। ਜਿਵੇਂ ਹੀ ਉਹ ਦੁਕਾਨ ਤੇ ਪਹੁੰਚਦਾ, ਉਹ ਦੇਖਦਾ ਕਿ ਪ੍ਰੈਸ ਵਾਲੇ ਦੀ ਦੁਕਾਨ ਅੱਜ ਬੰਦ ਹੈ। ਇਸ ਲਈ ਉਹ ਆਸੇ-ਪਾਸੇ ਪੁੱਛਣ ਲੱਗਦਾ ਕਿ ਇੱਥੇ ਕੋਈ ਪ੍ਰੈਸ ਵਾਲੇ ਦੀ ਦੁਕਾਨ ਹੈ, ਤਾਂ ਉਸ ਨੂੰ ਪਤਾ ਲੱਗਦਾ ਇੱਥੋਂ ਥੋੜ੍ਹੀ ਹੀ ਦੂਰ ਤੇ ਇੱਕ ਪ੍ਰੈਸ ਵਾਲੇ ਦੀ ਦੁਕਾਨ ਹੈ। ਜ਼ਿਆਦਾ ਵੱਡੀ ਦੁਕਾਨ ਨਹੀਂ, ਸਿਰਫ ਇੱਕ ਅੱਡਾ ਜਿਹਾ ਬਣਿਆ ਜਿੱਥੇ ਇੱਕ ਔਰਤ ਕੱਪੜੇ ਪ੍ਰੈਸ ਕਰਦੀ ਹੈ। ਰਾਜੂ ਉੱਧਰ ਜਾਣ ਲੱਗਦਾ। ਜਿਵੇਂ ਹੀ ਉਹ ਦੁਕਾਨ ਦੇ ਨੇੜੇ ਪਹੁੰਚਦਾ ਤਾਂ ਉੱਥੇ ਇੱਕ ਔਰਤ ਕੱਪੜੇ ਪ੍ਰੈਸ ਕਰ ਰਹੀ ਸੀ, ਜਿਸ ਨੂੰ ਦੇਖ ਕੇ ਉਸਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਜੋ ਔਰਤ ਉੱਥੇ ਕੱਪੜੇ ਪ੍ਰੈਸ ਕਰ ਰਹੀ ਸੀ ਉਹ ਹੋਰ ਕੋਈ ਨਹੀਂ, ਉਸੇ ਦੀ ਪਤਨੀ ਸੀ, ਜਿਹੜੀ ਅੱਜ ਤੋਂ 3 ਸਾਲ ਪਹਿਲਾਂ ਆਪਣੇ ਦੋ ਬੱਚਿਆਂ ਨੂੰ ਛੱਡ ਕੇ ਆਪਣੇ ਆਸ਼ਿਕ ਨਾਲ ਭੱਜ ਗਈ ਸੀ। ਰਾਜੂ ਉਸ ਔਰਤ ਨੂੰ ਦੇਖ ਕੇ ਇੱਕ ਵਾਰ ਤਾਂ ਵਾਪਸ ਮੁੜਨ ਲੱਗਦਾ ਹੈ, ਪਰ ਫਿਰ ਰਾਜੂ ਨੂੰ ਲੱਗਦਾ ਹੈ ਕਿ ਮੈਂ ਕਿਹੜਾ ਕੁਝ ਗਲਤ ਕੀਤਾ, ਮੈਂ ਤਾਂ ਪੈਸੇ ਦੇ ਕੇ ਇਸ ਤੋਂ ਹੀ ਕੱਪੜੇ ਪ੍ਰੈਸ ਕਰਵਾਵਾਂਗਾ। ਕੌਣ ਸੀ ਉਹ ਔਰਤ ਤੇ ਕੀ ਕਾਰਨ ਸੀ ਜੋ ਹੁਣ ਇਸ ਤਰ੍ਹਾਂ ਇਸ ਹਾਲਤ ਵਿੱਚ ਮਿਲੀ ਸੀ? ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਬਰਨਾਲੇ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਾਜੂ ਨਾਮ ਦਾ ਇੱਕ ਮੁੰਡਾ ਰਹਿੰਦਾ ਹੈ। ਰਾਜੂ ਦੇ ਘਰ ਵਿੱਚ ਉਸਦੇ ਮਾਤਾ-ਪਿਤਾ ਤੇ ਇੱਕ ਵੱਡਾ ਭਰਾ। ਉਹਨਾਂ ਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਵੀ ਹੈ, ਜਿਸ 'ਤੇ ਉਹ ਖੇਤੀਬਾੜੀ ਕਰਦੇ ਨੇ। ਖੇਤੀ ਨਾਲ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਜਿਵੇਂ ਹੀ ਰਾਜੂ ਵੱਡਾ ਹੁੰਦਾ, ਉਸ ਦੀ ਉਮਰ ਵਿਆਹ ਦੀ ਹੋ ਜਾਂਦੀ ਹੈ, ਤਾਂ ਮਾਤਾ-ਪਿਤਾ ਉਸ ਦੇ ਲਈ ਕੁੜੀ ਲੱਭਣ ਲੱਗਦੇ ਨੇ। ਥੋੜ੍ਹੇ ਹੀ ਟਾਈਮ ਵਿੱਚ ਉਹਨਾਂ ਨੂੰ ਇੱਕ ਵਧੀਆ ਰਿਸ਼ਤੇ ਦੀ ਦੱਸ ਪੈਂਦੀ ਹੈ। ਕੁੜੀ ਦਾ ਨਾਮ ਜਸ਼ਨ ਸੀ। ਦੇਖਣ ਵਿੱਚ ਬਹੁਤ ਸੋਹਣੀ ਸੀ। ਜਦੋਂ ਦੋਨੇ ਪਰਿਵਾਰਾਂ ਨੂੰ ਰਿਸ਼ਤਾ ਪਸੰਦ ਆ ਜਾਂਦਾ ਹੈ ਤਾਂ ਵਧੀਆ ਮਹੂਰਤ ਦੇਖ ਕੇ ਰਾਜੂ ਤੇ ਜਸ਼ਨ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਰਾਜੂ ਤੇ ਜਸ਼ਨ ਇੱਕ ਦੂਜੇ ਨਾਲ ਬਹੁਤ ਖੁਸ਼ ਸੀ। ਰਾਜੂ ਉਸ ਦੀ ਹਰ ਗੱਲ ਮੰਨਦਾ ਸੀ, ਪਰ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਹੀ ਜਸ਼ਨ ਦਾ ਸੁਭਾਅ ਬਦਲਣ ਲੱਗਿਆ। ਉਹ ਘਰ ਵਾਲਿਆਂ ਨਾਲ ਅਜੀਬ ਜਿਹੇ ਢੰਗ ਨਾਲ ਵਿਵਹਾਰ ਕਰਨ ਲੱਗਦੀ ਹੈ। ਘਰ ਵਾਲੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਕੁਝ ਗਲਤੀ ਕਰਦੀ ਹੈ ਤਾਂ ਉਸ ਨੂੰ ਟੋਕ ਵੀ ਦਿੰਦੇ ਨੇ, ਪਰ ਕਿਸੇ ਵੀ ਗੱਲ ਦਾ ਜਸ਼ਨ ਉੱਤੇ ਕੋਈ ਵੀ ਅਸਰ ਨਹੀਂ ਸੀ ਹੁੰਦਾ। ਉਹ ਤਾਂ ਆਪਣੀ ਹੀ ਧੁਨ ਵਿੱਚ ਮਸਤ ਸੀ। ਘਰ ਵਾਲੇ ਰਾਜੂ ਨੂੰ ਵੀ ਕਹਿੰਦੇ ਕਿ ਤੂੰ ਜਸ਼ਨ ਨੂੰ ਥੋੜ੍ਹਾ ਸਮਝਾਇਆ ਕਰ, ਪਰ ਘਰ ਵਾਲਿਆਂ ਦੇ ਕਹਿਣ ਤੇ ਰਾਜੂ ਵੀ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਜਸ਼ਨ ਉੱਤੇ ਕਿਸੇ ਵੀ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ। ਉਹ ਰਾਜੂ ਨੂੰ ਕਹਿਣ ਲੱਗਦੀ ਹੈ ਕਿ ਜੇ ਇਹੀ ਸਭ ਕੁਝ ਚੱਲਦਾ ਰਿਹਾ ਤਾਂ ਮੈਂ ਤੇਰੇ ਮਾਂ-ਬਾਪ ਨਾਲ ਇਸ ਘਰ ਵਿੱਚ ਨਹੀਂ ਰਹਿ ਸਕਦੀ, ਤੈਨੂੰ ਇਹਨਾਂ ਤੋਂ ਅਲੱਗ ਹੋਣਾ ਪਵੇਗਾ। ਉਹ ਰਾਜੂ ਅੱਗੇ ਇਸ ਤਰ੍ਹਾਂ ਦੇ ਹਾਲਾਤ ਬਣਾ ਦਿੰਦੀ ਹੈ ਕਿ ਰਾਜੂ ਨੂੰ ਵੀ ਜਸ਼ਨ ਹੀ ਠੀਕ ਲੱਗਣ ਲੱਗਦੀ ਹੈ। ਉਹ ਜਸ਼ਨ ਦੀ ਗੱਲ ਮੰਨ ਕੇ ਆਪਣੇ ਘਰ ਵਾਲਿਆਂ ਤੋਂ ਅਲੱਗ ਹੋਣ ਦਾ ਫੈਸਲਾ ਕਰ ਲੈਂਦਾ ਹੈ। ਰਾਜੂ ਨੂੰ ਉਸ ਦੇ ਹਿੱਸੇ ਦੀ ਜ਼ਮੀਨ ਤੇ ਘਰ ਬਣਾਉਣ ਲਈ ਪੈਸੇ ਤੇ ਜਗ੍ਹਾ ਦੇ ਦਿੱਤੀ ਸੀ। ਇਹ ਜਗ੍ਹਾ ਉਹਨਾਂ ਦੇ ਪੁਰਾਣੇ ਘਰ ਤੋਂ ਥੋੜ੍ਹੀ ਜਿਹੀ ਦੂਰ ਸੀ। ਥੋੜ੍ਹੇ ਮਹੀਨਿਆਂ ਵਿੱਚ ਹੀ ਰਾਜੂ ਦਾ ਘਰ ਕੰਪਲੀਟ ਹੋ ਜਾਂਦਾ ਹੈ ਅਤੇ ਦੋਨੋਂ ਘਰ ਤੋਂ ਬਾਅਦ ਉਹ ਆਪਣੇ ਨਵੇਂ ਘਰ ਵਿੱਚ ਸ਼ਿਫਟ ਹੋ ਜਾਂਦੇ ਨੇ। ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਉਹਨਾਂ ਦੇ ਦੋ ਬੱਚੇ ਹੋ ਜਾਂਦੇ ਨੇ। ਹੁਣ ਰਾਜੂ ਨੂੰ ਇਹ ਲੱਗਦਾ ਹੈ ਕਿ ਮੈਂ ਦੋ ਬੱਚਿਆਂ ਨੂੰ ਚੰਗੀ ਤਰ੍ਹਾਂ ਪਰਵਰਿਸ਼ ਕਰਨੀ ਹੈ।
ਤਾਂ ਮੈਨੂੰ ਆਪਣੀ ਕਮਾਈ ਵੱਲ ਧਿਆਨ ਦੇਣਾ ਪਵੇਗਾ, ਕਿਉਂਕਿ ਖੇਤੀ ਵਿੱਚੋਂ ਹੁਣ ਉਹ ਜਿੰਨੇ ਵੀ ਕਮਾਉਂਦਾ ਸੀ, ਸਾਰੇ ਪੈਸੇ ਜਸ਼ਨ ਦੇ ਖਰਚੇ ਵਿੱਚ ਲੱਗ ਜਾਂਦੇ ਸੀ। ਇਸ ਲਈ ਹੁਣ ਉਹ ਸੋਚਦਾ ਸੀ ਕਿ ਕਿਉਂ ਨਾ ਮੈਂ ਬਾਹਰ ਜਾ ਕੇ ਕੋਈ ਕੰਮ ਧੰਦਾ ਕਰਾਂ। ਇਸ ਬਾਰੇ ਜਦੋਂ ਉਹ ਆਪਣੀ ਪਤਨੀ ਨਾਲ ਗੱਲ ਕਰਦਾ ਹੈ ਤਾਂ ਜਸ਼ਨ ਨੂੰ ਵੀ ਇਸ ਨਾਲ ਕੋਈ ਇਤਰਾਜ਼ ਨਹੀਂ ਹੁੰਦਾ। ਉਹ ਤਾਂ ਇਹੀ ਚਾਹੁੰਦੀ ਸੀ ਕਿ ਉਸ ਦਾ ਪਤੀ ਚੰਗੇ ਪੈਸੇ ਕਮਾਵੇ। ਉਸਨੇ ਆਪਣੇ ਹਿੱਸੇ ਦੀ ਜ਼ਮੀਨ ਠੇਕੇ ਉੱਤੇ ਦੇ ਦਿੱਤੀ ਸੀ ਅਤੇ ਆਪ ਆਪਣੇ ਲਈ ਚੰਡੀਗੜ੍ਹ ਵਿੱਚ ਇੱਕ ਵਧੀਆ ਨੌਕਰੀ ਲੱਭ ਲਈ ਸੀ। ਹੁਣ ਉਹ ਉੱਥੇ ਹੀ ਰਹਿੰਦਾ ਸੀ। ਮਹੀਨੇ ਤੋਂ ਕੁਝ ਪੈਸੇ ਤਾਂ ਉਹ ਭੇਜ ਦਿੰਦਾ ਸੀ, ਕੁਝ ਪੈਸੇ ਸੇਵਿੰਗ ਲਈ ਰੱਖ ਲੈਂਦਾ ਸੀ। 6 ਮਹੀਨੇ ਜਾਂ ਸਾਲ ਤੋਂ ਉਹ ਆਪਣੇ ਲਈ ਸੇਵਿੰਗ ਦੇ ਪੈਸਿਆਂ ਵਿੱਚੋਂ ਕੁਝ ਨਾ ਕੁਝ ਘਰ ਕੰਮ ਕਰਵਾ ਜਾਂਦਾ ਸੀ, ਜਿਵੇਂ ਕੋਈ ਘਰ ਦੀ ਮੁਰੰਮਤ ਜਾਂ ਸੋਨੇ ਦੀ ਕੋਈ ਚੀਜ਼ ਲੈਣੀ ਹੁੰਦੀ, ਤਾਂ ਜੋ ਉਹਨਾਂ ਨੂੰ ਆਪਣੇ ਬੱਚਿਆਂ ਦੇ ਭਵਿੱਖ ਦਾ ਕੋਈ ਖਾਸ ਚਿੰਤਾ ਨਾ ਰਹੇ। ਇਸ ਤਰ੍ਹਾਂ 2 ਸਾਲ ਬੀਤ ਜਾਂਦੇ ਨੇ। 2 ਸਾਲ ਰਾਜੂ ਮਨ ਲਾ ਕੇ ਕੰਮ ਕਰਦਾ ਹੈ, ਪਰ ਅਚਾਨਕ ਇੱਕ ਦਿਨ ਉਸਦੇ ਫੋਨ ਤੋਂ ਪਿੰਡ ਕਿਸੇ ਦਾ ਫੋਨ ਆਉਂਦਾ, ਦੱਸਦਾ ਕਿ ਤੇਰੇ ਘਰ ਵਿੱਚ ਇੱਕ ਅਣਜਾਣ ਵਿਅਕਤੀ ਆਉਂਦਾ ਜਾਂਦਾ ਰਹਿੰਦਾ ਹੈ। ਅੱਜ ਤਾਂ ਉਹ ਖਿੜਕੀ ਰਾਹੀਂ ਅੰਦਰ ਜਾ ਰਿਹਾ ਸੀ। ਇਹ ਸਭ ਕੁਝ ਸੁਣ ਕੇ ਰਾਜੂ ਹੈਰਾਨ ਰਹਿ ਜਾਂਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਉਸ ਬੰਦੇ ਨੂੰ ਨਹੀਂ ਜਾਣਦਾ ਜੋ ਸਾਡੇ ਘਰ ਵਿੱਚ ਆਉਂਦਾ ਹੈ? ਤਾਂ ਉਹ ਵਿਅਕਤੀ ਰਾਜੂ ਨੂੰ ਦੱਸਦਾ ਹੈ, ਇਹ ਆਪਣੇ ਪਿੰਡ ਦਾ ਨਹੀਂ, ਤੇਰੀ ਘਰਵਾਲੀ ਇਸ ਨੂੰ ਆਪਣੀ ਮਾਸੀ ਦਾ ਮੁੰਡਾ ਕਹਿੰਦੀ ਹੈ। ਉਹ ਪਹਿਲਾਂ ਵੀ ਕਈ ਦਿਨ ਤੁਹਾਡੇ ਘਰ ਵਿੱਚ ਰਹਿ ਕੇ ਗਿਆ, ਪਰ ਜਦੋਂ ਉਹ ਅੱਜ ਖਿੜਕੀ ਰਾਹੀਂ ਅੰਦਰ ਜਾ ਰਿਹਾ ਸੀ ਤਾਂ ਮੈਨੂੰ ਬਹੁਤ ਹੀ ਓਪਰਾ ਜਿਹਾ ਲੱਗਿਆ। ਇਹ ਸਭ ਕੁਝ ਸੁਣ ਕੇ ਰਾਜੂ ਨੂੰ ਵੀ ਬਹੁਤ ਅਚੰਭਾ ਹੁੰਦਾ ਹੈ। ਰਾਜੂ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਤੂੰ ਇਸ ਬਾਰੇ ਕਿਸੇ ਨਾਲ ਗੱਲ ਨਾ ਕਰੀਂ, ਮੈਂ ਇੱਕ ਅੱਧੇ ਦਿਨ ਵਿੱਚ ਪਿੰਡ ਵਾਪਸ ਆ ਰਿਹਾ। ਅਗਲੇ ਹੀ ਦਿਨ ਰਾਜੂ ਆਪਣੇ ਪਿੰਡ ਪਹੁੰਚ ਜਾਂਦਾ ਹੈ। ਬੱਸ ਰਾਹੀਂ ਆਉਂਦੇ ਆਉਂਦੇ ਰਾਜੂ ਨੂੰ ਸ਼ਾਮ ਹੋ ਜਾਂਦੀ ਹੈ, ਪਰ ਜਿਵੇਂ ਹੀ ਉਹ ਆਪਣੇ ਘਰੇ ਪਹੁੰਚਦਾ ਹੈ, ਉਹ ਆਪਣੇ ਅੱਖੀਂ ਉਹ ਸਭ ਕੁਝ ਦੇਖਦਾ ਹੈ ਜਿਸ ਬਾਰੇ ਰਾਜੂ ਨੇ ਉਸ ਵਿਅਕਤੀ ਨੂੰ ਦੱਸਿਆ ਸੀ। ਉਸ ਦੀ ਪਤਨੀ ਇੱਕ ਅਣਜਾਣ ਵਿਅਕਤੀ ਨਾਲ ਆਪਣੇ ਕਮਰੇ ਵਿੱਚ ਸੀ। ਆਪਣੀ ਪਤਨੀ ਨੂੰ ਇਸ ਹਾਲਤ ਵਿੱਚ ਇੱਕ ਅਜਨਬੀ ਨਾਲ ਦੇਖ ਕੇ ਉਸ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਆਪਣੀ ਪਤਨੀ ਤੇ ਉੱਚੀ ਉੱਚੀ ਚਿੱਲਾਉਣ ਲੱਗਦਾ ਹੈ। ਰੌਲਾ ਸੁਣ ਕੇ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਜਾਂਦੇ ਨੇ। ਰਾਜੂ ਕਹਿੰਦਾ ਹੈ ਕਿ ਕੋਈ ਇਸ ਦੀ ਮਾਸੀ ਦਾ ਮੁੰਡਾ ਨਹੀਂ ਹੈ, ਮੈਂ ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਜਾਣਦਾ। ਲੋਕ ਮੌਕੇ ਤੇ ਹੀ ਉਸ ਵਿਅਕਤੀ ਨੂੰ ਫੜ ਲੈਂਦੇ ਨੇ। ਰਾਜੂ ਉਸ ਨੂੰ ਪੁੱਛਦਾ ਹੈ ਕਿ ਇਹ ਕੌਣ ਹੈ ਤੇ ਇਹ ਕਿੱਥੇ ਕੀ ਕਰ ਰਿਹਾ ਹੈ, ਤੂੰ ਇਸ ਨੂੰ ਕਿਵੇਂ ਜਾਣਦੀ ਹੈ? ਜਦੋਂ ਰਾਜੂ ਉਸ ਵਿਅਕਤੀ ਨਾਲ ਕੁੱਟਮਾਰ ਕਰਨ ਲੱਗਦਾ ਹੈ ਤਾਂ ਜਸ਼ਨ ਵਿਚਾਲੇ ਆ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਤੁਸੀਂ ਇਸ ਨੂੰ ਇਸ ਤਰ੍ਹਾਂ ਕੁੱਟਮਾਰ ਨਹੀਂ ਸਕਦੇ। ਮੈਂ ਇਸ ਨੂੰ ਆਪਣੀ ਮਰਜ਼ੀ ਨਾਲ ਇੱਥੇ ਬੁਲਾਇਆ, ਮੈਂ ਇਸ ਨੂੰ ਪਿਆਰ ਕਰਦੀ ਹਾਂ ਤੇ ਇਹ ਮੇਰੇ ਕਹਿਣ ਤੇ ਇਸ ਘਰ ਵਿੱਚ ਆਇਆ। ਉਹ ਰਾਜੂ ਨੂੰ ਕਹਿੰਦੀ ਹੈ ਕਿ ਜਦੋਂ ਤੁਸੀਂ ਮੈਨੂੰ ਇਸ ਤਰ੍ਹਾਂ ਇਕੱਲੀ ਛੱਡ ਕੇ ਚੰਡੀਗੜ੍ਹ ਕੰਮ ਕਰਨ ਚਲੇ ਗਏ ਸੀ ਤਾਂ ਮੈਂ ਸਾਰਾ ਦਿਨ ਫੋਨ ਤੇ ਸੋਸ਼ਲ ਮੀਡੀਆ ਚਲਾਉਂਦੀ ਰਹਿੰਦੀ ਸੀ। ਉੱਥੇ ਹੀ ਫੇਸਬੁੱਕ ਤੇ ਇੱਕ ਦਿਨ ਮੈਨੂੰ ਇਹ ਮਿਲਦਾ, ਫੇਸਬੁੱਕ ਤੇ ਹੀ ਸਾਡੀ ਦੋਸਤੀ ਹੋ ਜਾਂਦੀ ਹੈ।
ਇਸ ਦਾ ਨਾਮ ਮਨਜੀਤ ਹੈ। ਅਸੀਂ ਫੇਸਬੁੱਕ 'ਤੇ ਸਾਰਾ ਦਿਨ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ। ਇਹ ਮੇਰੀ ਬਹੁਤ ਜ਼ਿਆਦਾ ਤਾਰੀਫ ਕਰਦਾ ਸੀ। ਇਸ ਦੀਆਂ ਗੱਲਾਂ ਮੈਨੂੰ ਬਹੁਤ ਪਿਆਰੀਆਂ ਲੱਗਦੀਆਂ ਸੀ ਤੇ ਮੈਨੂੰ ਉਹ ਚੰਗੀਆਂ ਲੱਗਦੀਆਂ। ਮੈਨੂੰ ਲੱਗਦਾ ਕਿ ਇਹ ਬਹੁਤ ਚੰਗਾ ਇਨਸਾਨ ਹੈ। ਹੌਲੀ-ਹੌਲੀ ਸਾਡੀ ਦੋਸਤੀ ਗਹਿਰੀ ਹੋ ਜਾਂਦੀ ਹੈ ਤੇ ਮੈਨੂੰ ਇਹ ਪਸੰਦ ਆਉਣ ਲੱਗਦਾ। ਹੌਲੀ-ਹੌਲੀ ਅਸੀਂ ਫੋਨ 'ਤੇ ਵੀ ਗੱਲਾਂ ਕਰਨ ਲੱਗ ਗਏ। ਫਿਰ ਇੱਕ ਦਿਨ ਮਨਜੀਤ ਜਸ਼ਨ ਨੂੰ ਮਿਲਣ ਲਈ ਪੁੱਛਦਾ ਹੈ। ਜਸ਼ਨ ਉਸ ਨੂੰ ਆਪਣੇ ਘਰ ਹੀ ਮਿਲਣ ਲਈ ਬੁਲਾ ਲੈਂਦੀ ਹੈ। ਜਸ਼ਨ ਨੇ ਉਸ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਘਰ ਵਿੱਚ ਸਿਰਫ ਮੈਂ ਤੇ ਮੇਰੇ ਦੋ ਬੱਚੇ ਨੇ, ਜੋ ਕਿ ਹਜੇ ਛੋਟੇ ਨੇ। ਮੇਰਾ ਘਰ ਵਾਲਾ ਤਾਂ ਚੰਡੀਗੜ੍ਹ ਰਹਿੰਦਾ ਹੈ। ਉਸ ਤੋਂ ਬਾਅਦ ਮਨਜੀਤ ਤੇ ਜਸ਼ਨ ਦੇ ਕਹਿਣ ਤੇ ਉਸ ਦੇ ਘਰ ਆ ਜਾਂਦਾ ਹੈ। ਮਨਜੀਤ ਦਾ ਉਸ ਦੇ ਘਰੇ ਆਉਣਾ ਜਾਣਾ ਬਹੁਤ ਜ਼ਿਆਦਾ ਵੱਧ ਗਿਆ ਸੀ। ਆਂਢ ਗੁਆਂਢ ਵਿੱਚ ਜਦੋਂ ਕੋਈ ਉਸ ਨੂੰ ਪੁੱਛਦਾ ਸੀ ਤਾਂ ਜਸ਼ਨ ਇਹ ਕਹਿ ਦਿੰਦੀ ਕਿ ਇਹ ਮੇਰੇ ਮਾਸੀ ਦਾ ਮੁੰਡਾ ਹੈ ਤੇ ਮੈਨੂੰ ਮਿਲਣ ਲਈ ਆਇਆ। ਹੌਲੀ-ਹੌਲੀ ਉਹ ਕਈ ਦਿਨ ਜਸ਼ਨ ਦੇ ਘਰ ਰਹਿਣ ਲੱਗਦਾ। ਅਕਸਰ ਹੀ ਉਸ ਨੂੰ ਰਾਤ ਨੂੰ ਹੀ ਘਰ ਬੁਲਾ ਲੈਂਦੀ ਸੀ। ਪਰ ਇੱਕ ਦਿਨ ਜਸ਼ਨ ਤੋਂ ਇਹ ਗਲਤੀ ਹੋ ਗਈ, ਉਸਨੇ ਮਨਜੀਤ ਨੂੰ ਖਿੜਕੀ ਰਾਹੀਂ ਅੰਦਰ ਆਉਣ ਲਈ ਕਹਿ ਦਿੱਤਾ, ਕਿਉਂਕਿ ਉਸ ਸਮੇਂ ਉਹਨਾਂ ਦੇ ਘਰ ਅੱਗੇ ਕਾਫੀ ਲੋਕ ਬੈਠੇ ਸੀ। ਜਦੋਂ ਮਨਜੀਤ ਖਿੜਕੀ ਰਾਹੀਂ ਘਰ ਦੇ ਅੰਦਰ ਜਾ ਰਿਹਾ ਸੀ ਤਾਂ ਇੱਕ ਗੁਆਂਢੀ ਨੇ ਉਸ ਨੂੰ ਦੇਖ ਲਿਆ। ਉਸਨੇ ਉਸੇ ਦਿਨ ਰਾਜੂ ਨੂੰ ਫੋਨ ਕਰ ਦਿੱਤਾ। ਜਦੋਂ ਹੁਣ ਸਾਰੀ ਗੱਲ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਰਾਜੂ ਪੁਲਿਸ ਨੂੰ ਵੀ ਬੁਲਾ ਲੈਂਦਾ। ਲੋਕ ਵੀ ਉਸ ਨੂੰ ਕਹਿ ਰਹੇ ਸੀ ਕਿ ਇਸ ਨੇ ਤਾਂ ਪਿੰਡ ਦਾ ਮਾਹੌਲ ਖਰਾਬ ਕਰ ਦਿੱਤਾ ਹੈ। ਪੁਲਿਸ ਜਦੋਂ ਜਸ਼ਨ ਨੂੰ ਇਹ ਪੁੱਛਦੀ ਹੈ ਕਿ ਇਹ ਸਭ ਕੁਝ ਕੀ ਹੈ, ਉਹ ਕਹਿੰਦੀ ਹੈ ਕਿ ਮੈਂ ਤਾਂ ਮਨਜੀਤ ਦੇ ਨਾਲ ਰਹਿਣਾ ਚਾਹੁੰਦੀ ਹਾਂ, ਮੈਨੂੰ ਉਹ ਬਹੁਤ ਜ਼ਿਆਦਾ ਪਸੰਦ ਹੈ, ਮੈਂ ਰਾਜੂ ਤੋਂ ਤਲਾਕ ਲੈਣਾ। ਇਹ ਸੁਣ ਕੇ ਰਾਜੂ ਨੂੰ ਵੀ ਬਹੁਤ ਗੁੱਸਾ ਆਉਂਦਾ ਹੈ। ਉਹ ਕਹਿੰਦਾ ਹੈ ਕਿ ਜੇ ਇਹ ਇਸ ਨਾਲ ਰਹਿਣਾ ਚਾਹੁੰਦੀ ਹੈ ਤਾਂ ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ, ਅੱਜ ਤੋਂ ਬਾਅਦ ਇਸ ਨਾਲ ਮੇਰਾ ਕੋਈ ਰਿਸ਼ਤਾ ਨਹੀਂ। ਉਸ ਦਿਨ ਤੋਂ ਬਾਅਦ ਜਸ਼ਨ ਰਾਜੂ ਦੇ ਘਰ ਵਿੱਚੋਂ ਚਲੀ ਜਾਂਦੀ ਹੈ। ਹੁਣ ਰਾਜੂ ਆਪਣੇ ਬੱਚਿਆਂ ਦੇ ਨਾਲ ਆਪਣੇ ਘਰ ਵਿੱਚ ਰਹਿੰਦਾ। ਕੁਝ ਮਹੀਨਿਆਂ ਵਿੱਚ ਹੀ ਦੋਵਾਂ ਦਾ ਤਲਾਕ ਹੋ ਜਾਂਦਾ ਹੈ। ਪਿੰਡ ਵਿੱਚ ਰਾਜੂ ਦਾ ਮਨ ਨਹੀਂ ਲੱਗਦਾ, ਕਿਉਂਕਿ ਲੋਕ ਉਸ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਕੋਈ ਉਸ ਨੂੰ ਬੁਰਾ ਕਹਿ ਰਿਹਾ ਸੀ ਤੇ ਕੋਈ ਜਸ਼ਨ ਨੂੰ। ਰਾਜੂ ਨੂੰ ਇਹ ਲੱਗਦਾ ਹੈ ਕਿ ਮੈਂ ਇੱਥੇ ਰਹਾਂਗਾ ਤਾਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਮੈਂ ਡਿਪਰੈਸ਼ਨ ਵਿੱਚ ਚਲਾ ਜਾਵਾਂਗਾ। ਉਹ ਸਭ ਤੋਂ ਪਹਿਲਾਂ ਆਪਣੀ ਮਾਂ ਤੋਂ ਮਾਫੀ ਮੰਗਦਾ ਹੈ, ਆਪਣੇ ਬੱਚਿਆਂ ਨੂੰ ਵੀ ਆਪਣੀ ਮਾਂ-ਬਾਪ ਕੋਲ ਛੱਡ ਦਿੰਦਾ ਹੈ। ਉਹਨਾਂ ਨੂੰ ਕਹਿੰਦਾ ਹੈ ਕਿ ਹਜੇ ਛੋਟੇ ਨੇ, ਇਹਨਾਂ ਨੂੰ ਇਕੱਲਿਆਂ ਮੈਂ ਨਹੀਂ ਸਾਂਭ ਸਕਦਾ। ਉਹ ਆਪਣੇ ਮਾਂ-ਬਾਪ ਨੂੰ ਕਹਿੰਦਾ ਹੈ ਕਿ ਤੁਸੀਂ ਇਹਨਾਂ ਦਾ ਪਾਲਣ ਪੋਸ਼ਣ ਵਿੱਚ ਕੋਈ ਕਮੀ ਨਾ ਰੱਖਿਓ, ਮੈਂ ਆਪੇ ਤੁਹਾਨੂੰ ਹਰ ਮਹੀਨੇ ਪੈਸੇ ਭੇਜਾਂਗਾ। ਇਹ ਸਭ ਕੁਝ ਤੋਂ ਬਾਅਦ ਰਾਜੂ ਫਿਰ ਆਪਣੀ ਨੌਕਰੀ ਲਈ ਚੰਡੀਗੜ੍ਹ ਚਲਾ ਜਾਂਦਾ ਹੈ। ਉੱਥੇ ਉਹ ਦਿਨ ਰਾਤ ਆਪਣੇ ਆਪ ਨੂੰ ਕੰਮ ਵਿੱਚ ਲਾਈ ਰੱਖਦਾ ਹੈ। ਉਸ ਦਾ ਕੋਈ ਜ਼ਿਆਦਾ ਰੂਟੀਨ ਨਹੀਂ ਸੀ, ਸਿਰਫ ਕੰਮ ਵੱਲ ਹੀ ਧਿਆਨ ਸੀ। ਉਸ ਦੀ ਆਂਢ ਗੁਆਂਢ ਵਿੱਚ ਵੀ ਕਿਸੇ ਨਾਲ ਕੋਈ ਜ਼ਿਆਦਾ ਜਾਣ ਪਹਿਚਾਣ ਨਹੀਂ ਸੀ। ਉਹ ਆਪਣੇ ਖਾਣ ਪੀਣ ਲਈ ਹੀ ਆਪ ਬਣਾ ਲੈਂਦਾ ਸੀ ਅਤੇ ਆਪਣੇ ਕੱਪੜੇ ਪ੍ਰੈਸ ਬਾਹਰੋਂ ਦੁਕਾਨ ਤੋਂ ਕਰਵਾ ਲੈਂਦਾ ਸੀ। ਉਹਨਾਂ ਦੇ ਘਰ ਦੇ ਨੇੜੇ ਹੀ ਸੀ ਜਿਸ ਤੋਂ ਪ੍ਰੈਸ ਕਰਵਾਉਂਦਾ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ।
ਹੁਣ ਉਸ ਗੱਲ ਨੂੰ 3 ਸਾਲ ਹੋ ਗਏ ਸੀ। ਇੱਕ ਦਿਨ ਜਦੋਂ ਸਵੇਰੇ ਉਹ ਆਪਣੇ ਕੱਪੜੇ ਪ੍ਰੈਸ ਕਰਾਉਣ ਲਈ ਦੇਣ ਜਾਂਦਾ ਹੈ ਤਾਂ ਉਹ ਦੇਖਦਾ ਅੱਜ ਜੋ ਦੁਕਾਨ ਬੰਦ ਸੀ ਜਿੱਥੇ ਉਹ ਕੱਪੜੇ ਪ੍ਰੈਸ ਕਰਾਉਂਦਾ ਸੀ। ਉਹ ਆਸੇ-ਪਾਸੇ ਦੇ ਲੋਕਾਂ ਤੋਂ ਪੁੱਛਦਾ ਕਿ ਇੱਥੇ ਕੋਈ ਹੋਰ ਦੁਕਾਨ ਹੈ ਜਿੱਥੋਂ ਮੈਂ ਕੱਪੜੇ ਪ੍ਰੈਸ ਕਰਾ ਸਕਾਂ, ਤਾਂ ਉੱਥੇ ਬੈਠੇ ਲੋਕਾਂ ਉਹਨਾਂ ਨੂੰ ਦੱਸਿਆ ਕਿ ਅੱਗੇ ਜਾ ਕੇ ਥੋੜ੍ਹੀ ਦੂਰ 'ਤੇ ਇੱਕ ਦੁਕਾਨ ਹੈ, ਨਵੀਂ ਖੁੱਲ੍ਹੀ ਹੈ, ਤੁਸੀਂ ਉੱਥੋਂ ਆਪਣੇ ਕੱਪੜੇ ਪ੍ਰੈਸ ਕਰਵਾ ਸਕਦੇ ਹੋ। ਇਹ ਸਭ ਤੋਂ ਬਾਅਦ ਰਾਜੂ ਆਪਣੇ ਕੱਪੜਿਆਂ ਦੀ ਗਠੜੀ ਲੈ ਕੇ ਉਸ ਦੁਕਾਨ ਵੱਲ ਤੁਰ ਪੈਂਦਾ ਹੈ। ਰਾਜੂ ਜਿਵੇਂ ਹੀ ਦੁਕਾਨ ਦੇ ਨੇੜੇ ਪਹੁੰਚਦਾ ਹੈ ਤਾਂ ਇੱਕ ਔਰਤ ਕੱਪੜੇ ਪ੍ਰੈਸ ਕਰ ਰਹੀ ਸੀ, ਜਿਸ ਨੂੰ ਦੇਖ ਕੇ ਉਸਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਕੱਪੜੇ ਪ੍ਰੈਸ ਕਰਨ ਵਾਲੀ ਔਰਤ ਕੋਈ ਹੋਰ ਨਹੀਂ ਸਗੋਂ ਉਸਦੀ ਘਰਵਾਲੀ ਜਸ਼ਨ ਸੀ, ਜਿਹੜੀ ਅੱਜ ਤੋਂ 3 ਸਾਲ ਪਹਿਲਾਂ ਉਸ ਨੂੰ ਛੱਡ ਕੇ ਚਲੀ ਗਈ ਸੀ। ਉਸ ਨੂੰ ਇਸ ਤਰ੍ਹਾਂ ਕੰਮ ਕਰਦੀ ਦੇਖ ਕੇ ਰਾਜੂ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦਾ ਹੈ। ਜਸ਼ਨ ਨੇ ਵੀ ਉਸ ਨੂੰ ਦੇਖ ਲਿਆ ਸੀ। ਉਸ ਨੂੰ ਦੇਖ ਕੇ ਜਸ਼ਨ ਦੀਆਂ ਅੱਖਾਂ ਵਿੱਚ ਇੱਕਦਮ ਹੰਝੂ ਆ ਗਏ, ਪਰ ਫਿਰ ਆਪਣੇ ਹੰਝੂ ਪੂੰਝਦੀ ਹੋਈ ਕਹਿਣ ਲੱਗੀ ਕਿ ਹਾਂਜੀ, ਦੱਸੋ ਕੀ ਕੰਮ ਹੈ? ਤਾਂ ਰਾਜੂ ਉਸ ਨੂੰ ਕਹਿੰਦਾ ਹੈ ਕਿ ਤੂੰ ਉਸ ਮੁੰਡੇ ਨਾਲ ਚਲੀ ਗਈ ਸੀ ਨਾ, ਉਹ ਇੰਨਾ ਵੀ ਨਹੀਂ ਕਮਾਉਂਦਾ ਜੋ ਤੇਰਾ ਖਿਆਲ ਰੱਖ ਸਕੇ, ਤੈਨੂੰ ਇਸ ਤਰ੍ਹਾਂ ਇੱਥੇ ਕੱਪੜੇ ਪ੍ਰੈਸ ਕਰਨੇ ਪੈ ਰਹੇ ਨੇ। ਪਰ ਜਸ਼ਨ ਉਸ ਨੂੰ ਕਹਿਣ ਲੱਗਦੀ ਹੈ ਕਿ ਤੁਹਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਤੁਸੀਂ ਆਪਣਾ ਕੰਮ ਕਰੋ। ਤਾਂ ਰਾਜੂ ਕਹਿੰਦਾ ਕਿ ਹਾਂ ਹਾਂ, ਮੈਨੂੰ ਤਾਂ ਕੋਈ ਮਤਲਬ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਸ ਟਾਈਮ ਤਾਂ ਬੜਾ ਚੀਖ-ਚੀਖ ਕੇ ਕਹਿ ਰਹੀ ਸੀ ਕਿ ਮੈਨੂੰ ਬਹੁਤ ਖੁਸ਼ ਰੱਖੇਗਾ। ਇਹ ਸਭ ਕੁਝ ਸੁਣ ਕੇ ਜਸ਼ਨ ਦੇ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ। ਉਹ ਇੱਕਦਮ ਰੋਣ ਲੱਗਦੀ ਹੈ। ਉਸ ਨੂੰ ਕਹਿੰਦੀ ਹੈ ਕਿ ਉਹ ਮੇਰੀ ਬਹੁਤ ਵੱਡੀ ਗਲਤੀ ਸੀ, ਪਰ ਹੁਣ ਉਸ ਬਾਰੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਜਸ਼ਨ ਨੂੰ ਇਸ ਤਰ੍ਹਾਂ ਰੋਂਦਿਆਂ ਦੇਖ ਕੇ ਰਾਜੂ ਉਸ ਨੂੰ ਪੁੱਛਣ ਲੱਗਦਾ ਹੈ, ਤੂੰ ਮੈਨੂੰ ਗੱਲ ਤਾਂ ਦੱਸ ਸਕਦੀ ਹੈ ਕਿ ਆਖਿਰ ਗੱਲ ਕੀ ਹੈ? ਜਸ਼ਨ ਉਸ ਨੂੰ ਆਪਣੀ ਸਾਰੀ ਕਹਾਣੀ ਦੱਸਣ ਲੱਗਦੀ ਹੈ। ਉਹ ਦੱਸਦੀ ਹੈ ਕਿ ਜਿਵੇਂ ਹੀ ਮੈਂ ਤੈਨੂੰ ਛੱਡ ਕੇ ਉਸ ਦੇ ਨਾਲ ਰਹਿਣ ਲਈ ਉਸ ਦੇ ਘਰ ਜਾਂਦੀ ਹਾਂ, ਤਾਂ ਸਾਡੇ ਘਰ ਪਹੁੰਚਣ ਤੋਂ ਪਹਿਲਾਂ ਹੀ ਮਨਜੀਤ ਦੇ ਘਰ ਵਾਲਿਆਂ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ। ਉਸ ਦੇ ਘਰ ਵਾਲੇ ਮਨਜੀਤ ਨੂੰ ਕਹਿਣ ਲੱਗਦੇ ਆ ਕਿ ਜੇ ਤੂੰ ਇਸ ਤਰ੍ਹਾਂ ਇਸ ਕੁੜੀ ਨੂੰ ਆਪਣੇ ਘਰ ਆਪਣੇ ਨਾਲ ਰੱਖਣਾ ਹੈ ਤਾਂ ਸਾਡੇ ਨਾਲ ਤੇਰਾ ਕੋਈ ਲਾਕਾ ਦੇਕਾ ਨਹੀਂ, ਇਹ ਤੇਰੇ ਲਈ ਇਸ ਘਰ ਵਿੱਚ ਕੋਈ ਥਾਂ ਨਹੀਂ, ਅਸੀਂ ਤੈਨੂੰ ਬੇਦਖਲ ਕਰਦੇ ਹਾਂ। ਇਹ ਕਹਿ ਕੇ ਘਰਦਿਆਂ ਨੇ ਉਸ ਨੂੰ ਸਾਰੀ ਜ਼ਮੀਨ ਜਾਇਦਾਦ ਵਿੱਚੋਂ ਬੇਦਖਲ ਕਰ ਦਿੱਤਾ। ਉਸ ਤੋਂ ਬਾਅਦ ਉਹ ਮੈਨੂੰ ਲੈ ਕੇ ਇੱਥੇ ਚੰਡੀਗੜ੍ਹ ਵਿੱਚ ਆ ਜਾਂਦਾ। ਅਸੀਂ ਸੋਚਣ ਲੱਗਦੇ ਹਾਂ ਕਿ ਇੱਥੇ ਰਹਿ ਕੇ ਅਸੀਂ ਇੱਕ ਨਵੀਂ ਸ਼ੁਰੂਆਤ ਕਰਾਂਗੇ ਅਤੇ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਜੀਵਾਂਗੇ। ਪਰ ਜਿਵੇਂ ਹੀ ਉਸ ਨੂੰ ਘਰ ਚਲਾਉਣ ਲਈ ਕੰਮ ਕਰਨਾ ਪੈਂਦਾ ਹੈ ਤਾਂ ਉਸ ਦਾ ਸੁਭਾਅ ਅਚਾਨਕ ਹੀ ਬਦਲ ਜਾਂਦਾ ਹੈ। ਉਸ ਨੂੰ ਇਸ ਤਰ੍ਹਾਂ ਕੰਮ ਕਰਨ ਦੀ ਆਦਤ ਨਹੀਂ ਸੀ। ਸਾਡੇ ਦਿਨ ਬਹੁਤ ਹੀ ਬੱਤਰ ਹੋ ਗਏ ਸੀ। ਮੈਨੂੰ ਆਪਣੀ ਗਲਤੀ ਦਾ ਪਛਤਾਵਾ ਹੋ ਰਿਹਾ ਸੀ, ਪਰ ਹੁਣ ਉਸ ਗੱਲ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਉਦੋਂ ਤੱਕ ਤਾਂ ਤੂੰ ਵੀ ਮੇਰੇ ਨਾਲ ਪੂਰੀ ਤਰ੍ਹਾਂ ਅਲੱਗ ਹੋ ਚੁੱਕਿਆ ਸੀ। ਮੈਂ ਆਪ ਵੀ ਕੰਮ ਕਰਨ ਲੱਗ ਪਈ ਸੀ, ਪਰ ਜਿਵੇਂ ਹੀ ਮੈਂ ਕੰਮ ਕਰਨਾ ਸ਼ੁਰੂ ਕੀਤਾ ਤਾਂ ਮਨਜੀਤ ਕੰਮ ਕਰਨਾ ਬਿਲਕੁਲ ਹੀ ਬੰਦ ਕਰ ਦਿੰਦਾ। ਜੋ ਪੈਸੇ ਮੈਂ ਕਮਾਉਂਦੀ ਸੀ ਉਹ ਵੀ ਉਹ ਮੇਰੇ ਤੋਂ ਲੈ ਲੈਂਦਾ ਤੇ ਉਹ ਸ਼ਰਾਬ ਪੀ ਲੈਂਦਾ। ਜਦੋਂ ਉਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਤੇ ਕੁੱਟਦਾ ਮਾਰਦਾ ਤਾਂ ਮੈਂ ਇੱਕ ਦਿਨ ਉਸ ਨਾਲ ਲੜਾਈ ਕਰਦੀ ਹਾਂ ਅਤੇ ਫਿਰ ਉਹ ਮੈਨੂੰ ਛੱਡ ਕੇ ਚਲਾ ਜਾਂਦਾ। ਉਹ ਇੱਥੇ ਮੈਨੂੰ ਛੱਡ ਕੇ ਹੋ ਸਕਦਾ ਆਪਣੇ ਘਰ ਚਲਾ ਗਿਆ ਹੋਵੇ।
ਮੈਨੂੰ ਪਤਾ ਹੀ ਨਹੀਂ ਕਿ ਉਹ ਕਿੱਥੇ ਹੈ ਤੇ ਕੀ ਕਰ ਰਿਹਾ। ਮੈਨੂੰ ਵੀ ਇਹ ਲੱਗਣ ਲੱਗ ਗਿਆ ਕਿ ਇਹ ਮੇਰੀ ਸਜ਼ਾ ਹੈ, ਕਿਉਂਕਿ ਮੈਂ ਪਿੱਛੇ ਆਪਣੇ ਦੋ ਮਾਸੂਮ ਬੱਚਿਆਂ ਨੂੰ ਛੱਡ ਕੇ ਆਈ ਸੀ। ਹੁਣ ਮੈਂ ਆਪਣੇ ਆਪ ਨੂੰ ਸਮਝਾ ਲਿਆ ਤੇ ਆਪਣਾ ਢਿੱਡ ਭਰਨ ਲਈ ਇੱਥੇ ਕੰਮ ਕਰ ਰਹੀ ਹਾਂ। ਤੁਸੀਂ ਇੱਥੋਂ ਮੇਰੇ ਕੋਲੋਂ ਚਲੇ ਜਾਓ। ਜਿੱਥੇ ਤੁਸੀਂ ਪਹਿਲਾਂ ਪ੍ਰੈਸ ਕਰਵਾਉਂਦੇ ਸੀ, ਉੱਥੇ ਹੀ ਕੱਪੜੇ ਪ੍ਰੈਸ ਕਰਵਾ ਲਓ। ਬਾਰ-ਬਾਰ ਮੇਰੇ ਕੋਲ ਆਉਣ ਦੀ ਕੋਈ ਲੋੜ ਨਹੀਂ। ਇਹ ਸਭ ਕੁਝ ਸੁਣ ਕੇ ਰਾਜੂ ਵੀ ਉੱਥੋਂ ਵਾਪਸ ਆ ਜਾਂਦਾ ਹੈ, ਪਰ ਉਸਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ। ਉਹ ਸੋਚਦਾ ਹੈ ਕਿ ਮੇਰੇ ਬੱਚੇ ਮਾਂ ਤੋਂ ਬਿਨਾਂ ਰਹਿ ਰਹੇ ਨੇ, ਮੈਂ ਇਸ ਨੂੰ ਵਾਪਸ ਅਪਣਾ ਲਵਾਂ ਤਾਂ ਮੇਰੇ ਬੱਚਿਆਂ ਨੂੰ ਮਾਂ ਮਿਲ ਜਾਵੇਗੀ। ਇਹ ਸਭ ਕੁਝ ਉਹ ਸਾਰੀ ਰਾਤ ਸੋਚਦਾ ਰਹਿੰਦਾ। ਅਗਲੇ ਦਿਨ ਉਹ ਆਪਣੇ ਬੱਚਿਆਂ ਦਾ ਹਾਲ ਚਾਲ ਪੁੱਛਣ ਲਈ ਆਪਣੇ ਘਰੇ ਫੋਨ ਕਰਦਾ, ਪਰ ਜਿਵੇਂ ਹੀ ਉਹ ਫੋਨ ਕਰਦਾ ਤਾਂ ਘਰ ਦੇ ਬੱਚਿਆਂ ਦੀਆਂ ਸ਼ਿਕਾਇਤਾਂ ਲਾਉਣ ਲੱਗਦੇ ਨੇ ਕਿ ਇਹ ਬੱਚਿਆਂ ਨੇ ਸਾਨੂੰ ਬਹੁਤ ਤੰਗ ਕੀਤਾ ਹੋਇਆ, ਤੂੰ ਇਹਨਾਂ ਨੂੰ ਆਪਣੇ ਕੋਲ ਕਦੋਂ ਲੈ ਕੇ ਜਾਵੇਂਗਾ? ਕਿਉਂਕਿ ਰਾਜੂ ਨੇ ਇਹ ਕਿਹਾ ਸੀ ਕਿ ਜਦੋਂ ਇਹ ਥੋੜ੍ਹੇ ਜਿਹੇ ਵੱਡੇ ਹੋ ਜਾਣਗੇ, ਸਕੂਲ ਲੱਗਣ ਲੱਗ ਜਾਣਗੇ, ਤਾਂ ਮੈਂ ਇਹਨਾਂ ਨੂੰ ਆਪਣੇ ਕੋਲ ਲੈ ਜਾਵਾਂਗਾ। ਜਿਵੇਂ ਹੀ ਘਰ ਵਾਲੇ ਉਸਦੇ ਬੱਚਿਆਂ ਬਾਰੇ ਇਸ ਤਰ੍ਹਾਂ ਦਾ ਬੁਰਾ ਭਲਾ ਕਹਿਣ ਲੱਗਦੇ ਨੇ ਤਾਂ ਉਹ ਸੋਚਣ ਲੱਗਦਾ ਕਿ ਜੇ ਮੈਂ ਜਸ਼ਨ ਨਾਲ ਇਸ ਬਾਰੇ ਗੱਲ ਕਰਨੀ, ਮੈਨੂੰ ਇਸ ਬਾਰੇ ਜਸ਼ਨ ਨਾਲ ਗੱਲ ਕਰਨੀ ਚਾਹੀਦੀ ਹੈ, ਮੈਨੂੰ ਉਸ ਨੂੰ ਮਾਫ ਕਰਕੇ ਆਪਣੇ ਨਾਲ ਰੱਖ ਲੈਣਾ ਚਾਹੀਦਾ ਹੈ। ਇਹੀ ਸਭ ਕੁਝ ਸੋਚ ਕੇ ਉਹ ਅਗਲੇ ਦਿਨ ਜਸ਼ਨ ਦੇ ਕੋਲੇ ਚਲਾ ਜਾਂਦਾ ਹੈ। ਉਸ ਨੂੰ ਪੁੱਛਣ ਲੱਗਦਾ ਕਿ ਜਸ਼ਨ, ਤੈਨੂੰ ਆਪਣੇ ਬੱਚੇ ਯਾਦ ਨਹੀਂ ਆਉਂਦੇ? ਬੱਚਿਆਂ ਦੀ ਗੱਲ ਸੁਣ ਕੇ ਜਸ਼ਨ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ। ਉਹ ਕਹਿਣ ਲੱਗਦੀ ਹੈ ਕਿ ਬੱਚੇ ਤਾਂ ਮੈਨੂੰ ਬਹੁਤ ਯਾਦ ਆਉਂਦੇ ਆ, ਪਰ ਹੁਣ ਕੀਤਾ ਵੀ ਕੀ ਜਾ ਸਕਦਾ ਹੈ? ਰਾਜੂ ਉਸ ਨੂੰ ਕਹਿੰਦਾ, ਤੂੰ ਚਾਹੇ ਤਾਂ ਆਪਣੇ ਬੱਚਿਆਂ ਨਾਲ ਰਹਿ ਸਕਦੀ ਹੈ। ਰਾਜੂ ਦੇ ਮੂੰਹੋਂ ਇਹ ਗੱਲ ਸੁਣ ਕੇ ਜਸ਼ਨ ਇੱਕਦਮ ਹੱਥ ਜੋੜ ਲੈਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਜੇ ਤੂੰ ਅਜੇ ਵੀ ਮੈਨੂੰ ਅਪਣਾਉਣਾ ਚਾਹੁੰਦਾ ਹੈ, ਮੈਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਹੈ, ਇਹ ਤੇਰਾ ਮੇਰੇ ਉੱਤੇ ਬਹੁਤ ਵੱਡਾ ਅਹਿਸਾਨ ਹੋਵੇਗਾ, ਕਿਉਂਕਿ ਮੈਂ ਇਕੱਲੀ ਆਪਣੀ ਜ਼ਿੰਦਗੀ ਵਿੱਚ ਬਹੁਤ ਦੁਖੀ ਹਾਂ, ਮੈਨੂੰ ਮੇਰੇ ਬੱਚਿਆਂ ਦੀ ਬਹੁਤ ਯਾਦ ਆਉਂਦੀ ਹੈ। ਰਾਜੂ ਉਸ ਨੂੰ ਆਪਣੇ ਨਾਲ ਲੈ ਜਾਂਦਾ ਹੈ ਤੇ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਤੂੰ ਮੇਰੇ ਨਾਲ ਮੇਰੇ ਘਰ ਵਿੱਚ ਰਹੇਂਗੀ, ਮੈਂ ਬੱਚਿਆਂ ਨੂੰ ਵੀ ਇੱਥੇ ਹੀ ਲੈ ਆਵਾਂਗਾ। ਰਾਜੂ ਉਸੇ ਹੀ ਦਿਨ ਆਪਣੇ ਪਿੰਡ ਚਲਾ ਜਾਂਦਾ ਤੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦਾ। ਹੁਣ ਰਾਜੂ ਆਪਣੇ ਬੱਚਿਆਂ ਤੇ ਜਸ਼ਨ ਨਾਲ ਆਪਣੇ ਉਸ ਘਰ ਵਿੱਚ ਰਹਿਣ ਲੱਗਦਾ। ਹੌਲੀ ਹੌਲੀ ਸਭ ਕੁਝ ਨਾਰਮਲ ਹੋ ਜਾਂਦਾ। ਜਸ਼ਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਬੱਚਿਆਂ ਨੂੰ ਵੀ ਉਹਨਾਂ ਦੀ ਮਾਂ ਮਿਲ ਗਈ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਕਹਾਣੀ ਪਹਿਲੀ ਵਾਰੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਆਪਣੇ ਵਿਚਾਰ ਤੁਸੀਂ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।